ਕਿਦਾ ਕਿਉਂ ਯਾਰ ਇਹ ਵਾੜਾ ਆ ਕਰ ਇੱਕ ਵਾਰ ਜੋ ਵੀ ਬਾਬਾ ਫਰੀਦ ਛੇਕ ਆਗਮਨ ਪੂਰਬ ਤੇ ਮੇਲਾ ਲੱਗਦਾ ਹੁੰਦਾ ਸੀ ਸਭਿਆਚਾਰਕ ਪ੍ਰੋਗਰਾਮ ਉਸ ਨੂੰ ਹਾੜ ਪੀੜਤਾ ਕਰਕੇ ਜੋ ਉਧਰ ਹੜ ਆਏ ਹੋਏ ਆ ਆਪਣੇ ਭਾਈਚਾਰੇ ਦੇ ਲੋਕਾਂ ਵਾਲੇ ਏਰੀਏ ਦੇ ਪਾਸੇ ਉਹਦੇ ਕਰਕੇ ਸਾਰਾ ਆਪਣਾ ਬਾਬਾ ਫਰੀਦ ਦਾ ਮੇਲਾ ਕੈਨਸਲ ਕਰ ਦਿੱਤਾ ਗਿਆ ਜੀ ਜਿਹੜਾ ਇਹ ਮੇਲਾ ਕੈਨਸਲ ਕੀਤਾ ਗਿਆ ਜੀ ਇਹ ਐਨ ਮੌਕੇ ਤੇ ਆ ਕੇ ਕੈਨਸਲ ਕੀਤਾ ਗਿਆ ਜੀ ਮੇਲਾ ਜੇ ਕੈਨਸਲ ਕਰਨਾ ਵੀ ਸੀ ਪ੍ਰਸ਼ਾਸਨ ਨੇ ਚਾਹੀਦਾ ਸੀ ਮਹੀਨਾ ਡੇਢ ਮਹੀਨਾ ਪਹਿਲਾਂ ਦੱਸਣਾ ਚਾਹੀਦਾ ਸੀ ਇਹਦੇ ਚ ਕਾਰਨ ਕੀ ਹੈ ਮੰਨ ਕੇ ਚੱਲੋ ਜਿੰਨੇ ਵੀ ਦੁਕਾਨਦਾਰ ਆ ਜੀ ਉਹ ਦੋ ਤਿੰਨ ਮਹੀਨੇ ਆਪਣਾ ਪਹਿਲਾਂ ਹੀ ਸਮਾਨ ਸਾਰਾ ਰੈਡੀ ਕਰਕੇ ਰੱਖਦੇ ਆ ਜੀ ਜਿਹੜੇ ਬੰਦਿਆਂ ਕੋਲੇ ਫਰਨੀਚਰ ਆ ਜੀ ਫਰਨੀਚਰ ਵਾਲੇ ਨੇ ਡੇਢ ਡੇਢ ਮਹੀਨਾ ਪਹਿਲਾਂ ਆਪ ਦਾ 15 15 20 20 ਲੱਖ ਰੁਪਏ ਦਾ ਮਾਲ ਤਿਆਰ ਕਰ ਚੁੱਕੀ ਆ ਐਨ ਮੌਕੇ ਤੇ ਜਦੋਂ ਸਰ ਆ ਕੇ ਮੰਨ ਕੇ ਚੱਲੋ ਜੀ ਹੁਣ ਮੇਲਾ ਕੈਨਸਲ ਹੋਇਆ ਉਹ ਬੰਦੇ ਵਿਚਾਰੇ ਸਾਨੂੰ ਵਾਰ-ਵਾਰ ਫੋਨ ਕਰ ਰਹੇ ਆ ਕਿ ਅਸੀਂ ਹੁਣ ਜਾਈਏ ਤੇ ਜਾਈਏ ਕਿੱਧਰ ਤੂੰ ਜਿਹੜੇ ਬੰਦਿਆਂ ਨੇ ਮੰਨ ਲਓ ਜੋ-ਜੋ ਵੀ ਅੰਦਰ ਆਪਦਾ ਸਮਾਨ ਦੀ ਤਿਆਰੀ ਕਰੀ ਬੈਠੇ ਜੋ ਵੀ ਆਪਦਾ ਮੰਨ ਲਓ ਅੰਦਰ ਲਾਉਣਾ ਜਿਨ੍ਹਾਂ ਨੇ ਉਹ ਸਮਾਨ ਆਪਣਾ ਐਨ ਮੇਲੇ ਦਾ ਲਿਆਈ ਬੈਠੇ ਸੀ ਮੇਲੇ 'ਚ ਬੰਨ ਕੇ ਚੱਲੋ ਜੀ ਇੱਕ ਹਫ਼ਤੇ ਦਾ ਸਮਾਂ ਰਹਿ ਗਿਆ ਸੀ ਹਫ਼ਤੇ ਤੋਂ ਪਹਿਲਾਂ ਉਹਨੇ ਸਾਰਾ ਸਮਾਨ ਲਿਆਂਦਾ ਹੁਣ ਉਹ ਸਾਰੇ ਬੰਦੇ ਸਾਨੂੰ ਵਾਰ-ਵਾਰ ਫੋਨ ਕਰਦੇ ਆ ਕਿ ਸਾਡਾ ਕਸੂਰ ਕੀ ਆ ਸਾਨੂੰ ਪ੍ਰਸ਼ਾਸਨ ਨਾਲ ਮਲਾਇਆ ਜਾਵੇ ਅਸੀਂ ਸਾਡੀ ਕੋਈ ਪ੍ਰਸ਼ਾਸਨ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਆ ਅਸੀਂ ਪ੍ਰਸ਼ਾਸਨ ਦੇ ਨਾਲਾਂ ਕਿ ਚਲੋ ਹੜ ਪੀੜਤਾ ਵਾਸਤੇ ਵੀ ਮਦਦ ਹੋਣੀ ਚਾਹੀਦੀ ਆ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆਂ ਜੀ ਜੋ ਵੀ ਹੁਣ ਇਸ ਟਾਈਮ ਇੱਥੇ ਮੇਲਾ ਗਰਾਊਂਡ 'ਚ ਟੈਂਟ ਲੱਗਾ ਹੋਇਆ ਝੂਲੇ ਆ ਰਹੇ ਸੀ ਅਸੀਂ ਇਹ ਬੇਨਤੀ ਕਰਦੇ ਆਂ ਕਿ ਜੋ ਵੀ ਪ੍ਰਸ਼ਾਸਨ ਸਾਡੇ ਤੋਂ ਝੂਲਿਆਂ ਦਾ ਠੇਕੇ ਦੇ ਪੈਸੇ ਲੈਂਦਾ ਜੀ ਜਾਂ ਟੋਟਲ ਜੋ ਵੀ ਮੇਲੇ ਦਾ ਪੈਸਾ ਸਾਡੇ ਤੋਂ ਪ੍ਰਸ਼ਾਸਨ ਲੈਂਦਾ ਅਸੀਂ ਐਜ਼ ਆ ਮੰਨ ਕੇ ਚੱਲੋ ਅਸੀਂ 51 ਲੱਖ ਰੁਪਈਆ ਅਸੀਂ ਸਾਰੇ ਆਪਦੇ ਝੂਲੇ ਵਾਲੇ ਭਰਾ ਹੋਗੇ ਜਿੰਨੇ ਵੀ ਅਸੀਂ ਹਿੱਸੇਦਾਰ ਹੋਗੇ ਜਿੰਨੇ ਵੀ ਖਾਣ ਪੀਣ ਵਾਲੇ ਹੋਗੇ ਅਸੀਂ ਉਹ ਸਾਰੇ ਰਲ ਮਿਲ ਕੇ 51 ਲੱਖ ਰੁਪਏ ਦੀ ਅਸੀਂ ਡੋਨੇਸ਼ਨ ਚਾਹੁੰਦੇ ਆ ਦੇਣਾ ਚਾਹੁੰਦੇ ਆ ਅਸੀਂ ਡੀਸੀ ਸਾਹਿਬ ਨੂੰ ਇਹ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆਂ ਕਿ ਜਿਹੜਾ ਅਸੀਂ 51 ਲੱਖ ਰੁਪਇਆ ਦੇਵਾਂਗੇ ਇਹ 5 ਲੱਖ ਜੇ 10 ਦਿਨ ਮੇਲਾ ਚੱਲਦਾ ਜੀ ਹਰ ਦਿਨ ਅਸੀਂ 5 ਲੱਖ ਸਾਡੇ ਤੋਂ ਡੀਸੀ ਸਾਹਿਬ 10 ਚੈੱਕ ਲੈ ਕੇ ਰੱਖ ਲੈਣ ਹਰ ਦਿਨ 5 ਲੱਖ ਰੁਪਏ ਦਾ ਚੈੱਕ ਲਾ ਲਿਆ ਕਰਨ ਜੇ ਡੇਲੀ ਮੇਲਾ ਚੱਲਦਾ ਜੇ ਮੇਲਾ ਮੰਨ ਕੇ ਚਲੋ ਡਿਸੀਨ ਡੀਸੀ ਸਾਹਿਬ ਸਾਨੂੰ ਲਿਖ ਕੇ ਦੇ ਦੇਣ ਜੀ ਮੇਲਾ ਚਲਾ ਲਓ ਸਾਨੂੰ ਪਹਿਲੇ ਦਿਨ ਲਿਖ ਕੇ ਦੇ ਦੇਣ ਕਿ 10 ਦਿਨ ਇਹ ਮੇਲਾ ਚੱਲੂਗਾ ਅਸੀਂ 51 ਲੱਖ ਦਾ ਅਡਵਾਂਸ ਚੈੱਕ ਦੇ ਦਾਂਗੇ ਕਲੀਅਰਿੰਗ ਦਾ ਕਿ ਉਹ ਕਲੀਅਰ ਕਰਵਾ ਲੈਣ ਉਹ ਜਿਹੜਾ ਪੈਸਾ ਜੀ ਅਸੀਂ ਇਹ ਕਹਿੰਨੇ ਆ ਕਿ ਜਿੱਧਰ ਵੀ ਹੜ੍ਹ ਆਏ ਹੋਏ ਆ ਉਧਰ ਜਿਹੜੇ ਬੰਦੇ ਬੜੇ ਜ਼ਿਆਦਾ ਗਰੀਬ ਆ ਉਹਨਾਂ ਦੇ ਘਰ ਟਹਿ ਚੁੱਕੇ ਆ ਉਹ ਘਰਾਂ ਵਾਸਤੇ 51 51000 ਦੀ ਉਹਨਾਂ ਦੀ ਵਿਚਾਰਾਂ ਦੀ ਦੇਖੋ ਜੀ ਘਾਟਾ ਤਾਂ ਨਹੀਂ ਕਦੇ ਪੂਰਾ ਹੋ ਸਕਦਾ ਜਿੰਨਾ ਘਾਟਾ ਉਧਰ ਪਿਆ ਹੋਇਆ ਚਲੋ ਫਿਰ ਵੀ ਵਿਚਾਰੇ ਜਿਹੜੇ ਗਰੀਬ ਲੋਕ ਆ ਦਿਹਾੜੀਦਾਰ ਲੋਕਾਂ ਨੂੰ 51 51000 ਦੀ 100 ਘਰਾਂ ਨੂੰ ਅਸੀਂ ਮਦਦ ਕਰਾਂਗੇ ਜੋ 51 ਲੱਖ ਨੂੰ ਅਸੀਂ ਐਵੇਂ ਕਰਦੇ ਆ 100 ਘਰਾਂ 'ਚ ਅਸੀਂ 51 51000 ਰੁਪਇਆ ਦੇਣ ਦੇ ਚਾਹਵਾਂ ਦੂਸਰੀ ਗੱਲ ਇਹ ਹੈ ਜੀ ਜੇ ਪ੍ਰਸ਼ਾਸਨ ਇਸ ਗੱਲ ਨੂੰ ਨਹੀਂ ਮੰਨਦਾ ਸੀ ਇਹ ਚਾਹੁੰਦੇ ਆ ਕਿ 51 ਲੱਖ ਰੁਪਏ ਦੀ ਇੱਕ ਕਮੇਟੀ ਬਣਾ ਦਿੱਤੀ ਜਾਵੇ ਡੀਸੀ ਸਾਹਿਬ ਵੱਲੋਂ ਉਹ 51 ਲੱਖ ਰੁਪਏ ਸ਼ਹਿਰ ਦੀ ਭਲਾਈ ਲਈ ਜੇ ਸ਼ਹਿਰ ਦੀ ਭਲਾਈ ਨਹੀਂ ਕਰਨੀ ਹੜ ਪੀੜਤਾਵਾਂ ਵਾਸਤੇ ਦੇਣਾ ਤਾਂ ਜੋ ਵੀ ਪ੍ਰਸ਼ਾਸਨ 55 ਲੱਖ ਦੇ ਵਿੱਚ ਉਹ ਪੈਸਾ ਸਿੱਧੇ ਨਹੀਂ ਦੇਣਾ ਨਹੀਂ ਅਸੀਂ ਕਿਵੇਂ ਕਰਨਾ ਚਾਹੀਦਾ ਪਰ ਦੇਖੋ ਉਹ ਨਾ ਕਟਾ ਦੀ ਵਿਚਾਰੰਦਾ ਪੂਰਾ ਨਹੀਂ ਹੁੰਦਾ ਹੁਣ ਜਿਹੜਾ ਉਹ ਕਟਾ ਚੜ ਰਿਹਾ ਉਹ ਕੁਦਰਤੀ ਕਟਾ ਜਿਹੜਾ ਹੁਣ ਇੱਥੇ ਮੇਲੇ ਤੇ ਲੋਕੀ ਸਮਾਨ ਲਈ ਬੈਠੇ ਆ 1500 ਬੰਦੇ ਇਸ ਬੰਦੇ ਵੀ ਬੇਰੁਜ਼ਗਾਰ ਹੋ ਗਿਆ ਜੀ ਉਹਨਾਂ ਦਾ ਜਿਹੜਾ ਘਾਟਾ ਉਹ ਵੀ ਉਸ ਤੋਂ ਵੱਡਾ ਘਾਟਾ ਜੀ ਜਿਹੜਾ ਬੰਦਾ ਸਾਲ-ਸਾਲ ਪਹਿਲਾਂ ਤਿਆਰੀ ਕਰੀ ਬੈਠਾ ਜੀ ਦੇਖੋ ਹਰ ਬੰਦੇ ਨੇ ਕਿਸੇ ਨੇ ਦੇਣ ਨਾਲ ਇੱਕ ਦੂਜੇ ਦਾ ਕਰਜ਼ਾ ਦੇਣਾ ਹੁੰਦਾ ਉਹਨੂੰ ਐ ਹੁੰਦਾ ਚਲੋ ਮੇਲਾ ਲਾ ਕੇ ਦੇਵਾ ਗਰੀਬ ਬੰਦੇ ਨੂੰ ਐ ਹੁੰਦਾ ਜੀ ਚਲੋ ਇਸ ਮੇਲੇ ਤੇ ਆਪਾਂ ਕੁਝ ਕਰਾਂਗੇ ਹੁਣ ਹਰ ਬੰਦਾ ਮਯੂਸ ਆ ਕਿ ਸਾਨੂੰ ਏਸੀ ਨਾਲ ਘਾਟਾ ਪੈ ਰਿਹਾ ਤੇ ਪ੍ਰਸ਼ਾਸਨ ਨੂੰ ਸਾਡਾ ਸਾਥ ਦੇਣਾ ਚਾਹੀਦਾ ਜੀ ਅਸੀਂ ਪ੍ਰਸ਼ਾਸਨ ਨਾਲ ਸਿਰ ਮੱਥੇ ਆ ਜਿਵੇਂ ਪ੍ਰਸ਼ਾਸਨ ਸਾਨੂੰ ਕਹੂਗਾ ਅਸੀਂ ਪ੍ਰਸ਼ਾਸਨ ਦੇ ਨਾਲ ਆ ਜੀ ਹਰ ਪੀੜਿਤ ਲੋਕਾਂ ਦੇ ਨਾਲ ਆ ਸਰਕਾਰ ਦੇ ਨਾਲ ਆ ਜੀ ਹ ਸਾਨੂੰ ਇਹ ਅੰਦਾਜ਼ਾ ਜੀ ਹਰ ਇੱਕ ਬੰਦੇ ਨੂੰ ਮੇਲਾ ਦੇਖਣ ਦਾ ਅਧਿਕਾਰ ਆ ਮੇਲਾ ਦੇਖੇ ਉਹ ਬੰਦਾ ਪਰ ਜਿਹੜਾ ਅਸੀਂ ਉਹ ਪੈਸਾ ਅਸੀਂ ਇਹ ਕਹਿੰਦੇ ਆ ਜੋ ਵੀ ਪਾ ਲੋ 51 ਲੱਖ ਰੁਪਇਆ ਉਹ ਅਸੀਂ ਹੜਪੀੜਤਾ ਦੇ ਲੋਕਾਂ ਦੀ ਸਹਾਇਤਾ ਕਰਨੀ ਚਾਹੁੰਦੇ ਆ ਜੇ ਦੇਖੋ ਜੀ ਮੇਲਾ ਨਹੀਂ ਹੁੰਦਾ ਜੇ ਮੇਲਾ ਇੱਥੇ ਫਰੀਦਕੋਟ ਦੇ ਵਿੱਚ ਨਹੀਂ ਹੁੰਦਾ ਹੜਪੀੜਤਾ ਨੂੰ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਕੋਈ ਉੱਥੇ ਪੈਸਾ ਨਹੀਂ ਗਿਆ ਜੀ ਕੋਈ ਉੱਥੇ ਰਾਸ਼ ਨਹੀਂ ਗਿਆ ਅਸੀਂ ਕਹਿੰਦੇ ਮੇਲਾ ਲਵਾ ਕੇ ਜੋ ਵੀ ਇਥੋਂ ਮੇਲੇ ਦੀ ਕਮਾਈ ਆ ਉਹ ਹੜਪੀੜਤਾ ਵਾਸਤੇ ਲੋਕਾਂ ਵਾਸਤੇ ਭੇਜੀ ਜਾਵੇ ਸਰੇ ਜਿਹੜਾ ਪ੍ਰੋਗਰਾਮ ਰੱਦ ਕੀਤਾ ਗਿਆ ਇਹਦੇ ਪਿੱਛੇ ਤਰਕੇ ਦਿੱਤਾ ਗਿਆ ਪ੍ਰਸ਼ਾਸਨ ਵੱ ਕੀ ਇੱਕ ਪਾਸੇ ਤਾਂ ਪੰਜਾਬ ਦੇ ਲੋਕ ਸੰਤਾਪ ਰਿਹਾ ਰਹੇ ਆ ਜੀ ਦੂਜੇ ਪਾਸੇ ਜੇ ਅਗਰ ਅਸੀਂ ਇਹਨੂੰ ਖੁਸ਼ੀਆਂ ਮਤਲਬ ਮਨਾਉਨੇ ਆ ਜਾਂ ਮੇਲੇ ਦੇ ਵਿੱਚ ਰੌਣਕ ਮਿਲਾ ਲਗਾਨੇ ਆ ਤਾਂ ਕਿਤੇ ਇੰਜਾਇਰ ਨਹੀਂ ਲੱਗਦਾ ਇਸ ਕਰਕੇ ਉਹਨਾਂ ਨੇ ਕਿਹਾ ਵੀ ਜਿਹੜੇ ਕਲਚਰ ਪ੍ਰੋਗਰਾਮ ਹੋਣਗੇ ਜਾਂ ਐਗਜ਼ੀਬਿਸ਼ਨ ਜੀ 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 ਉਹਨੂੰ ਅਸੀਂ ਰੱਦ ਕਰ ਗਏ ਬਾਕੀ ਜਿਹੜੇ ਧਾਰਮਿਕ ਸਮਾਗਮ ਹੈ ਜਾਂ ਧਾਰਮਿਕ ਉਹ ਕੰਟੀਨਿਊ ਰਹੇ ਦੇਖੋ ਸਰ ਇਹ ਚ ਸਿੱਦੀ ਸਾਹਿਬ ਅਸੀਂ ਇਹ ਗੱਲ ਇਹਨੂੰ ਜ਼ੋਰ ਫੋਰ ਹੋਏਗਾ ਜੋ ਵੀ ਮੰਨ ਲਓ ਗਾਉਣ ਵਾਲਾ ਨੱਚਣ ਵਾਲਾ ਜਕਰਨ ਵਾਲਾ ਉਹ ਅਸੀਂ ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਨਹੀਂ ਕਰਾਵਾਂਗੇ ਸਾਡਾ ਮੇਨ ਮਕਸਦ ਇਹ ਇੱਕ ਝੂਲੇ ਲੱਗ ਜਾਣ ਜੀ ਇੱਕ ਦੁਕਾਨਾਂ ਲੱਗ ਜਾਣ ਜੀ ਇੱਕ ਜਿਹੜੇ ਗਰੀਬ ਲੋਕਾਂ ਦੀ ਵਿਚਾਰਾਂ ਦਾ ਰੋਜ਼ਗਾਰ ਆ ਉਹ ਨਾ ਬੰਦ ਹੋਵੇ ਹਰੇਕ ਬੰਦਾ ਸਾਲ ਪਹਿਲਾਂ ਹੀ ਉਸੀ ਤੇ ਡਿਪੈਂਡ ਹੋ ਜਾਂਦਾ ਅਸੀਂ ਕੋਈ ਸਭਾਚਾਰਕ ਪ੍ਰੋਗਰਾਮ ਨਹੀਂ ਕਰਾਵਾਂਗੇ ਅਸੀਂ ਮੇਨ ਸਿਰਫ ਇੱਕ ਦੁਕਾਨਾਂ ਚੱਲਣਗੀਆਂ ਜੀ ਇੱਕ ਝੂਲੇ ਚੱਲਣਗੇ ਇੱਕ ਜਿਹੜਾ ਉਹਨਾਂ ਦਾ ਗਰੀਬਾਂ ਦਾ ਵਿਚਾਰਾਂ ਦਾ ਸਮਾਨ ਆ ਉਹ ਵਿਕਣਾ ਚਾਹੀਦਾ ਜੀ ਅਸੀਂ ਜਿਹੜੇ ਵਿਚਾਰੇ ਸਾਲ-ਸਾਲ ਤੋਂ 6-6 ਮਹੀਨਿਆਂ ਤੋਂ ਸਮਾਨ ਆਉਂਦਾ ਮੇਲੇ ਵਾਸਤੇ ਲਿਆ ਕੇ ਬੈਠੇ ਹੋਇਆ ਸਾਹਿਬ ਦੇਖਣ ਚ ਆ ਕੇ ਮਤਲਬ ਸਾਰਾ ਮੇਲਾ ਗਰਾਊਂਡ ਦਾ ਤਿਆਰ ਕਰ ਲਿਆ ਸੀ ਤੁਹਾਡੇ ਵੱਲੋਂ ਸਾਰਾ ਕਰਾਇਆ ਸੀ ਜਿੰਨਾ ਖਰਚਾ ਆ ਗਿਆ ਜੇਕਰ ਨਹੀਂ ਲੱਗਦਾ ਸਰ ਇਹਦੇ ਤੇ ਦੇਖੋ ਜੀ ਖਰਚਾ ਤਾਂ ਹੁਣ ਮੈਂ ਤੁਹਾਨੂੰ ਉਹੀ ਦੱਸਿਆ ਸੀhota ਸਾਹਿਬ ਖਰਚੇ ਦਾ ਕਾਰਨ ਇਹ ਹੈ ਜੀ ਜਿਹੜਾ ਬੰਦਾ ਮੰਨ ਕੇ ਚਲੋ ਮੇਲਾ ਲਾਉਂਦਾ ਜੀ ਮੇਲਾ ਲਾਉਣ ਵਾਲੇ ਨੂੰ ਇਹ ਹੁੰਦਾ ਜੀ ਮੇਸਵਰ ਮੇਲੇ ਤੇ ਆਪਦਾ ਸਮਾਨ ਇਹਨਾਂ ਲੈ ਕੇ ਜਾਊਂਗਾ ਲੱਖ ਰੁਪਏ ਦਾ 2 ਲੱਖ ਦਾ 5 ਲੱਖ ਦਾ ਸਮਾਨ ਘਰੇ ਲੈ ਕੇ ਬੈਠਾ ਜੀ ਉਹਨੂੰ ਆਇਆ ਸੀ ਮੇਲੇ ਤੇ ਜਾਵਾਂਗੇ ਜੇ ਹੁਣ ਮੇਲਾ ਨਹੀਂ ਲੱਗਦਾ ਜੀ ਉਹ ਬੰਦੇ ਨੇ ਫੜ ਤੜ ਕੇ ਆਪਦੇ ਪੈਸਿਆਂ ਦਾ ਕੋਈ ਸਮ ਉਨ ਇਸ ਟਾਈਮ ਉਹ ਬੰਦੇ ਦੇ ਕੋਲੇ ਸਮਾਨ ਵੀ ਉਹਦਾ ਘਰੇ ਪਿਆ ਰਹਿ ਗਿਆ ਉਹ ਗਾਹਲੇ ਸਿਰ ਤੇ ਕਰਜ਼ਾ ਚੜ ਗਿਆ ਉਹ ਬੰਦਾ ਦਿਨੋਂ ਦਿਨ ਹੋਰ ਡੁੱਬੂਗਾ ਜੀ ਠੀਕ ਹੈ ਅਸੀਂ ਇਹ ਕਹਿੰਨੇ ਪ੍ਰਸ਼ਾਸਨ ਚਲੋ ਅਸੀਂ ਸ਼ਾਂਤੀਪੂਰਕ ਮਾਹੌਲ ਨਾਲ ਜਿੰਨਾ ਮੇਲਾ ਚੱਲਦਾ ਉਹਨਾਂ ਚਲਾਇਆ ਜਾਵੇ ਜੀ ਬਾਕੀ ਇਹ ਪ੍ਰਸ਼ਾਸਨ ਨਾਲ ਜੋ ਪ੍ਰਸ਼ਾਸਨ ਦਾ ਫੈਸਲਾ ਹੋਊਗਾ ਸਾਡੇ ਸਿਰ ਮੁੱਢ ਤੇ ਤੁਹਾਡੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਨਾਲ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਜੀ ਉਹ ਕਹਿੰਦੇ ਹੜਪੀੜਤਾ ਕਰਕੇ ਮੇਲਾ ਕੈਨਸਲ ਕੀਤਾ ਅਸੀਂ ਇਹੀ ਗੱਲ ਕਹੀਏ ਜੇ ਤੁਸੀਂ ਮੇਲਾ ਕੈਨਸਲ ਕਰਦੇ ਵੀ ਉਹ ਚੀਨਾ ਹੜਪੀਟ ਤਾਂ ਨੂੰ ਤਾਂ ਕੋਈ ਫਾਇਦਾ ਨਹੀਂ ਅਸੀਂ ਉਹੀ ਜਿਹੜਾ ਪੈਸਾ ਅਸੀਂ ਜਿਵੇਂ ਤੁਸੀਂ ਦੇਖਿਆ ਉਹਨਾ ਜੀ ਇੱਕ ਵੱਡੀ ਟੂਰਨਾਮੈਂਟ ਹੋਣਾ ਸੀ ਉੱਥੇ 1.5 ਕਰੋੜ ਰੁਪਈਆ ਉਹਨਾਂ ਨੇ ਕਰਤਾ ਜੀ ਹੜਪੀਟਾਂ ਨੂੰ ਦਿੱਤਾ ਜਾਵੇਗਾ ਅਸੀਂ ਵੀ ਉਹੀ ਫੈਸਲਾ ਕਰਦੇ ਹਾਂ ਕਿ 51 ਲੱਖ ਰੁਪਈਆ ਅਸੀਂ ਜੋ ਵੀ ਤੋਂ ਸਾਰੇ ਭਰਾਵਾਂ ਨਾਲ ਮਿਲ ਕੇ ਇਕੱਠਾ ਕਰਾਂਗੇ ਉਹ ਅਸੀਂ ਹੜਪੀਟਾਂ ਨੂੰ ਵਾਸਤੇ ਹੀ ਦੇਵਾਂਗੇ ਚਾਹੇ ਉਹ ਪੈਸਾ ਪ੍ਰਸ਼ਾਸਨ ਆਪਦੇ ਹੱਥੋਂ ਲਵਾ ਦੇ ਸਾਡੇ ਤੋਂ ਚਾਹੇ ਅਸੀਂ ਸਮਾਨ ਭੇਜਦੀਏ ਚਾਹੇ ਇੱਕ ਕਮੇਟੀ ਬਣਾ ਦਿੱਤੀ ਜਾਵੇ ਉਹ 51 ਲੱਖ ਰੁਪਈਆ ਕਮੇਟੀ ਨੂੰ ਦਿੱਤਾ ਜਾਵੇਗਾ ਉਹ ਆਪਦੇ ਹਿਸਾਬ ਨਾਲ ਜੋ ਵੀ ਸਮਾਨ ਉਹ ਹਰ ਪੀੜ ਤੇ ਲੋਕਾਂ ਵਾਸਤੇ ਭੇਜਿਆ ਜਾਵੇ। ਇੱਕ ਪਰਿਵਾਰ ਪ੍ਰਭਾਵਿਤ ਹੋਣਗੇ ਜੇ ਮੇਲਾ ਨਹੀਂ ਲੱਗਦਾ ਤੁਹਾਡੇ ਨਾਲ। ਏਸੀ ਨੇ ਦੇਖੋ ਜੀ ਘੱਟ ਤੋਂ ਘੱਟ ਹਜ਼ਾਰ ਪਰਿਵਾਰ ਪ੍ਰਭਾਵਿਤ ਹੋਏਗਾ ਜੀ। ਜਿਹੜੇ ਬੰਦੇ ਨਾਲ ਕਿਸੇ ਨਾਲ 5 ਬੰਦੇ ਜੁੜੇ ਹੁੰਦੇ ਆ ਜੀ ਕਿਸੇ ਨਾਲ 4 ਬੰਦੇ ਜੁੜੇ ਹੁੰਦੇ ਆ। ਜੇ ਆਪਾਂ ਦੇਖੀਏ 11500 ਪਰਿਵਾਰ ਓਸੀ ਨਾਲ ਪ੍ਰਭਾਵਿਤ ਹੋਦੇ ਜਿਨ੍ਹਾਂ ਦੀ ਵਿਚਾਰਾਂ ਦੀ ਦੁਕਾਨਦਾਰੀ ਖਤਮ ਹੋ ਗਈ ਜੀ। ਇਹਦੇ ਵਿੱਚ ਜਿਹੜਾ ਹੁਣ ਰੈਕ वगैरह ਲੱਗਾ ਹੋਇਆ ਸੀ ਤੇ ਕਿੰਨੇ ਦਾ ਹੋਇਆ ਸੀਗਾ। ਇਹਦੇ 'ਚ ਦੇਖੋ ਜੀ ਫਲਹਾਲ ਠੀਕਾ ਨਹੀਂ ਹੋਇਆ ਸੀ ਫਲਹਾਲ ਨਾਲ ਤਾਂ ਝੂਲਿਆਂ ਦਾ ਠੀਕਾ ਹੋਇਆ ਸੀ ਜੀ। ਨਾ ਇਸ ਟ ਇਹੋ ਜੀ ਚੀਜ਼ਾਂ ਦਾ ਜੀ ਠੀਕ ਆ ਫੂਡ ਕੋਰਟ ਦਾ ਹੁਣ ਉਹਦੇ ਚ ਕੀ ਆ ਟੈਂਟ ਵਾਲੇ ਵੀਰ ਨੇ ਮੰਨ ਲਓ ਜਿੰਨਾ ਕ ਵੀ ਸਮਾਨ ਲਾਇਆ ਉਹਦਾ ਵੀ ਹੁਣ ਵਿਚਾਰੇ ਦਾ ਸਮਾਨ ਲੱਗਿਆ ਬੇਕਾਰਾ ਜੀ ਸਾਰਾ ਠੀਕ ਆ ਜੇ ਨਹੀਂ ਹੁੰਦਾ ਹੁਣ ਅਸੀਂ ਕਹਿੰਨੇ ਜਿਹੜਾ ਸਮਾਨ ਲੱਗੇ ਇਸੇ ਚ ਮੇਲਾ ਚੱਲ ਸਕਦਾ ਚਲੋ ਸਾਨੂੰ ਕਿਰਪਾ ਬੇਨਤੀ ਸਾਡੀ ਇਹ 10 ਦਿਨ ਸਾਨੂੰ ਮੇਲਾ ਕਰਾਇਆ ਜਾਵੇ ਜੋ ਵੀ ਮੇਲੇ ਤੋਂ ਸਾਨੂੰ ਆਮਦਨ ਹੋਵੇਗੀ ਉਹ ਅਸੀਂ ਹੜਪੀੜਤ ਲੋਕਾਂ ਵਾਸਤੇ ਹੀ ਲਾਵਾਂਗੇ ਅਸੀਂ ਆਪਦੇ ਵਾਸਤੇ ਨਹੀਂ ਲਾਵਾਂਗੇ ਜਿਵੇਂ ਤੁਸੀਂ ਤੁਹਾਡੇ ਵੱਲੋਂ ਕਿਹਾ ਗਿਆ ਕਿ ਹੜਪੀੜਤਾਂ ਦੀ ਮਦਦ ਕੀਤੀ ਜਾਊਗੀ 5 ਲੱਖ ਰੁਪਏ ਜਿਹੜਾ ਦਿੱਤਾ ਜਾਊਗਾ ਤੇ ਕਿਤੇ ਇਸ ਤਰ੍ਹਾਂ ਤਾਂ ਨਹੀਂ ਵੀ ਕਿਤੇ ਉਹ ਜਿਹੜਾ ਡੋਨੇਸ਼ਨ ਤੁਸੀਂ ਉਧਰ ਦੇਣੀ ਹੈ ਤੇ ਵੀ ਇਹਦੇ ਰੇਟ ਵਧਾਏ ਜਾਣ ਨਹੀਂ ਨਹੀਂ ਜੋ ਜੈਨੂ ਰੇਟ ਆ ਜੀ ਜੋ ਪ੍ਰਸ਼ਾਸਨ ਫੈਸਲਾ ਕਰੇਗਾ ਰੇਟਾਂ ਦਾ ਉਹੀ ਰੇਟ ਹੋਣਗੇ ਉਸ ਤੋਂ ਅਸੀਂ ਜੇ ਕੋਈ ਵੀ ਮੰਨ ਕੇ ਚੱਲੋ ਸਾਡੀ ਸ਼ਿਕਾਇਤ ਹੁੰਦੀ ਆ ਸਾਡੇ ਵਿਰੁੱਧ ਕਾਰਵਾਈ ਕਰਨ ਦਾ ਸਰਕਾਰ ਨੂੰ ਹੱਕ ਆ ਜੀ ਉਹ ਕਾਰਵਾਈ ਸਾਡੇ ਤੇ ਕੀਤੀ ਜਬ ਜੇ ਅਸੀਂ ਰੇਟ ਵਧਾ ਲਈ ਅਸੀਂ ਤਾਂ ਸਗੋ ਜੋ ਸਾਡਾ ਰੇਟ ਉਸ ਤੋਂ 5-10 ਰੁਪਏ ਰੇਟ ਘਟਾਵਾਂਗੇ ਕਿਉਂ ਘਟਾ ਕਿਉਂ ਕਿ ਇਹਨੇ ਇੱਕਲਾ ਕ્રાਫਟ ਮੇਲਾ ਫਿਰ ਇੱਥੇ ਲੱਗੇ ਲੱਗੇ ਬਿਲਕੁਲ ਜੀ ਬਿਲਕੁਲ ਬਿਲਕੁਲ ਬਾਕੀ ਸਾਰਾ ਕੁਝ ਬੰਦ ਹੋ ਜਾ ਜੀ ਕ્રાਫਟ ਮੇਲਾ ਲੱਗ ਜਾ ਫੂਡ ਕੋਰਟ ਲੱਗ ਜਾ ਜੀ ਤੇ ਬਸ ਝੂਲੇ ਲੱਗ ਜਾਣ ਤੇ ਬਸ ਜੋ ਪਾਰਕਿੰਗ ਉਹ ਲੱਗ ਜਾ ਜੀ ਹੋਰ ਅਸੀਂ ਇਹ ਤੋਂ ਇਲਾਵਾ ਕੋਈ ਇਹ ਸੱਭਿਆਚਾਰ ਪ੍ਰੋਗਰਾਮ ਦੀ ਪੇਸ਼ਕਸ਼ ਨਹੀਂ ਕਰਦੇ ਦੇਖੋ ਉਹ ਵੀ ਸਾਡੇ ਪ੍ਰਾਕਾਂ ਨੂੰ ਸਾਡੇ ਦੇ ਵੀ ਸਕਦੀ ਹੈ ਅਸੀਂ ਕਿਸੇ ਦਾ ਉਹਦੀ ਗੱਲ 'ਚ ਹਰੇਕ ਬੰਦੇ ਦਾ ਸਾਧ ਦੇ ਨੂੰ ਤਿਆਰਾਂ ਦੀ ਤੁਹਾਡੀ ਜੀ ਹਰ ਸਾਲ ਵੇਖਣ ਦੇ ਵਿੱਚ ਆਇਆਗਾ ਗਰੀਬ ਦੀ ਪਹੁੰਚ ਦੇ ਵਿੱਚ ਉਹ ਮੇਲਾ ਹਰ ਜੀ ਜੋ ਟਿਕਟ ਪਿਛਲੀ ਵਾਰ ਮੰਨ ਕੇ ਚਲੋ ਅਸੀਂ 80 ਰੁਪਏ ਟਿਕਟ ਲੈਂਦੇ ਸੀ ਅਸੀਂ ਇਸ ਵਾਰ ਟਿਕਟ ਮੰਨ ਲਓ ਸਾਡੀ ਸੋਚ ਹੈ ਅਸੀਂ ਘਟਾ ਕੇ ਕੋਈ 10 20% ਅਸੀਂ ਘਟਾਈਏ ਕਿਉਂਕਿ ਦੇਖੋ ਅਸੀਂ ਇਹ ਚਾਹੁੰਦੇ ਹਾਂ ਕਿ ਹਰ ਗਰੀਬ ਬੰਦੇ ਦੀ ਪਹੁੰਚ ਦੇ ਵਿੱਚ ਇਹ ਮੇਲਾ ਹੋ ਠੀਕ ਠੀਕ ਹੈ ਹਰ ਬੰਦੇ ਨੂੰ ਅਸੀਂ ਸਹੂਲਤ ਦੇਣੀ ਚਾਹੁੰਦੇ ਹਾਂ ਇਸ ਮੇਲੇ ਪਾਰਕਿੰਗ ਪਿਛਲੇ ਸਾਲਾਂ ਵਿੱਚ ਹੀ 20 ਤੇ 30 ਰੁਪਏ ਸੀ ਮੋਟਰਸਾਈਕਲ ਦੇ 20 ਰੁਪਏ ਲਈ ਜਾਂਦੇ ਸੀ 30 ਰੁਪਏ ਅਸੀਂ ਇਸ ਵਾਰ ਜਿਹੜੇ 20 30 ਰੁਪਏ ਲੈ ਜਾਂਦੇ ਸੀ 10 20 ਰੁਪਏ ਕੀਤੇ ਜਾਂ 10 ਤੇ 20 ਰੁਪਏ ਕੀਤੇ ਜਾਣਗੇ ਗੇਟ ਐਂਟਰੀ ਵੀ ਪਿਛਲੇ ਸਾਲਾਂ ਵਿੱਚ ਇੱਕ ਸਾਲ 20 ਰੁਪਏ ਕੀਤੀ ਗਈ ਸੀ ਪਰ ਅਸੀਂ ਇਹੀ ਚਾਹੁੰਦੇ ਹਾਂ ਵੀ ਗੇਟ ਐਂਟਰੀ ਵੀ 10 ਰੁਪਏ ਰੱਖਾਂਗੇ ਤਾਂ ਜੋ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ